ਤੇ ਅਸੀਂ ਨੱਬੇ ਪਰਸੈਂਟ ਜਿਹੜਾ ਦੀ faridkot ਨੂੰ ਕੀਤੀ ਗਈ ਸੀ ਤੇ ਸਰਚ ਦੌਰਾਨ ਇਹਨਾਂ ਤੋਂ ਪੰਜ ਸੌ ਬਾਈ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ। ਤੇ ਇਹਨਾਂ ਨੂੰ ਅੱਜ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਕੇ ਇਹਨਾਂ ਰਿਮਾਂਡ ਲਿਆ ਜਾਏਗਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਬਿਗ ਫਿਸ਼। ਇਹ ਉਹ ਨੇ ਵੱਡੇ ਮਗਰਮੱਛ ਜਿਹੜੇ ਸਾਡੇ ਕਾਬੂ ਆਏ ਨੇ। ਇੱਕ ਕਿਲੋ ਨੂੰ ਪੰਜ ਪੰਜ ਕਰੋੜ ਦੇ ਨਾਲ ਇਹਨੂੰ ਮਾਪਦੰਡ ਚ ਆਉਂਦੀ ਹੈ। ਅਸੀਂ ਉਹਨਾਂ ਨੂੰ ਇਹੋ ਹੀ ਮੈਸੇਜ ਦੇਵਾਂਗੇ, ਜਾਂ ਤਾਂ ਇਹ ਸਾਡੀ ਸਟੇਟ ਛੱਡ ਜਾਣ ਜਾਂ ਇਹ ਧੰਦਾ ਛੱਡ ਦੇਣ।
ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਪੰਜਾਬ ਸਰਕਾਰ ਦੀਆਂ ਜੋ ਹਦਾਇਤਾਂ ਨੇ, ਉਹਨਾਂ ਹਦਾਇਤਾਂ ਦੀ ਪਾਲਣਾ faridkot police ਲਗਾਤਾਰ ਕਰਦੀ ਦਿਖਾਈ ਦੇ ਰਹੀ ਹੈ। ਤਾਂ ਲਗਾਤਾਰ ਕਿਤੇ ਨਾ ਕਿਤੇ ਹਰ ਹਫ਼ਤੇ ਜਿਹੜਾ ਵੱਡੇ ਤਸਕਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਹੁਣ ਫੇਰ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। faridkot police ਕਾਫੀ ਸਤਰਕ ਦਿਖਾਈ ਦੇ ਰਹੀ ਹੈ। ਤਾਂ ਹੁਣ ਜਿਹੜੇ ਦੋ ਤਸਕਰ ਕਾਬੂ ਕੀਤੇ ਨੇ, ਉਹਨਾਂ ਤੋਂ ਦੱਸਿਆ ਜਾ ਰਿਹਾ ਕਿ ਪੰਜ ਸੌ ਬਾਈ ਗ੍ਰਾਮ ਦੇ ਕਰੀਬ ਦੀ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ। ਦੋ ਜਾਣੇ ਜਿਹੜੇ ਕਾਬੂ ਕੀਤੇ ਨੇ। ਡੀਐਸਪੀ ਤਰਲੋਚਨ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਵੇਂ ਹੁਣ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ faridkot police ਲਗਾਤਾਰ ਜਿਹੜੀ ਸਤਰਕ ਦਿਖਾਈ ਦੇ ਰਹੀ ਹੈ, ਹਰ ਹਫ਼ਤੇ ਕੋਈ ਨਾ ਕੋਈ ਜਿਹੜੀ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਹੁਣ ਫਿਰ ਨਵੀਂ ਅਪਡੇਟ ਆ ਗਈ।
ਜੇ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ faridkot police ਏ, ਜਿਹੜੇ ਨਸ਼ਿਆਂ ਦੇ ਤਹਿਤ ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ 'ਤੇ ਅਸੀਂ ਲਗਾਤਾਰ ਠੱਲ ਪਾਉਣ 'ਚ ਕਾਮਯਾਬ ਰਹੇ ਹਾਂ ਤੇ ਅਸੀਂ ਨੱਬੇ ਪਰਸੈਂਟ ਜਿਹੜਾ ਦੀ faridkot ਨੂੰ ਨਸ਼ਾ ਮੁਕਤ ਕਰ ਚੁੱਕੇ ਹਾਂ। ਤੇ ਜਿਹੜੇ ਜਿਹੜੇ ਇਸੇ ਤਹਿਤ ਸਾਨੂੰ ਕੱਲ੍ਹ ਸਾਡੀ ਸਾਦਿਕ ਪੁਲਿਸ ਨੂੰ ਸਾਡੇ ਐਸਐਚਓ ਸਾਡੇ ਨਵਦੀਪ ਭੱਟੀ ਜੀ ਤੇ ਉਹਨਾਂ ਦੇ ਜਿਹੜੇ ਥਾਣੇਦਾਰ ਏਐਸਆਈ ਰਜਿੰਦਰ ਸਿੰਘ ਨੂੰ ਉਸ ਟਾਈਮ ਬੜੀ ਵਧੀਆ ਸਫਲਤਾ ਮਿਲੀ, ਜਦੋਂ ਦਾਣਾ ਮੰਡੀ ਵਿੱਚ ਦੋ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ 'ਤੇ ਚੈੱਕ ਕੀਤਾ ਤਾਂ ਇਹਨਾਂ ਕੋਲੋਂ ਪੰਜ ਸੌ ਬਾਈ ਗ੍ਰਾਮ ਜਿਹੜੀ ਦੋਨਾਂ ਦੀ ਮੇਰੇ ਰਹਿਨੁਮਾਈ ਹੇਠ ਜਿਹੜੀ ਸਰਚ ਕੀਤੀ ਗਈ ਸੀ ਤੇ ਸਰਚ ਦੌਰਾਨ ਇਹਨਾਂ ਤੋਂ ਪੰਜ ਸੌ ਬਾਈ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ। ਤੇ ਇਹ ਦੋਨੋਂ ਹੀ ਜਿਹੜੇ ਨੌਜਵਾਨ ਨੇ, ਜਿਹੜੇ ਸ਼ਮਸ਼ੇਰ ਸਿੰਘ ਅਤੇ ਗਗਨਦੀਪ, ਦੋਨੋਂ ਹੀ ਤਰਨਤਾਰਨ ਏਰੀਆ ਦੇ ਰਹਿਣ ਵਾਲੇ ਨੇ। ਤੇ ਜਿਹੜਾ ਗਗਨਦੀਪ ਹੈ, ਇਸ ਤੋਂ ਪਹਿਲਾਂ ਵੀ ਇੱਕ ਐਨਡੀ ਦਾ ਮੁਕੱਦਮਾ ਦਰਜ ਹੈ। ਤੇ ਇਹਨਾਂ ਨੂੰ ਅੱਜ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਕੇ ਇਹਨਾਂ ਰਿਮਾਂਡ ਲਿਆ ਜਾਏਗਾ ਤੇ ਉਸ ਰਿਮਾਂਡ ਦੌਰਾਨ ਅਸੀਂ ਪੁੱਛਗਿੱਛ ਕਰਾਂਗੇ ਵੀ ਇੰਨੀ ਜਿਹੜੀ ਜਿਹੜੀ ਅੱਧਾ ਕਿਲੋ ਦੇ ਕਰੀਬ ਜਿਹੜੀ ਜਿਹੜੀ ਰਿਕਵਰੀ ਜਾਂ ਹੈਰੋਇਨ ਲੈ ਕੇ ਆਏ ਸੀ, ਇਹਨਾਂ ਨੇ ਅੱਗੇ ਕਿੱਥੇ ਸਪਲਾਈ ਕਰਨੀ ਸੀ ਜਾਂ ਅੱਗੇ ਹੋਰ ਕਿਸੇ ਜ਼ਿਲ੍ਹੇ 'ਚ ਅੱਗੇ ਜਾ ਰਹੇ ਸੀ ਕਿ ਜਾਂ ਸਾਡੇ faridkot ਵਿੱਚ ਹੀ ਇਹਨਾਂ ਦਾ ਕੋਈ ਅੱਗੇ ਸਪਲਾਈ ਕਰ ਰਹੇ ਸੀ ਜਾਂ ਅੱਗੇ ਇਹ ਜਿਹੜੀ ਇਹ ਜਿਹੜੀ ਹੈਰੋਇਨ ਜਿਹੜੀ ਇਹ ਕਿੱਥੋਂ ਲੈ ਕੇ ਆਏ ਸੀ। ਅਸੀਂ ਦੌਰਾਨ ਰਿਮਾਂਡ ਜਿੱਥੋਂ ਲੈ ਕੇ ਆਏ ਸੀ ਅਸੀਂ ਉਹਨੂੰ ਨੋਮੀਨੇਟ ਕਰਾਂਗੇ। ਤੇ ਇਹ ਇੱਕ ਬਹੁਤ ਹੀ ਕਮਰਸ਼ੀਅਲ ਰਿਕਵਰੀ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਬਿਗ ਫਿਸ਼। ਇਹ ਉਹ ਨੇ ਵੱਡੇ ਮਗਰਮੱਛ ਜਿਹੜੇ ਸਾਡੇ ਕਾਬੂ ਆਏ ਨੇ ਸਾਡੇ ਸਾਦਿਕ ਪੁਲਿਸ ਦੇ।
ਇਸ ਤੋਂ ਇਲਾਵਾ ਕੋਈ ਹੋਰ ਵੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਗੱਲ ਕੋਈ?
ਨਹੀਂ, ਇਹ ਸਾਡਾ ਹੁਣ ਅਸੀਂ ਇਹਨਾਂ ਨੂੰ ਰਿਮਾਂਡ ਤੇ ਪੁੱਛਗਿੱਛ ਕਰਾਂਗੇ ਵੀ ਇਹ ਕਿੰਨਾ ਚਿਰ ਹੋ ਗਿਆ ਇਸ ਧੰਦੇ ਨਾਲ ਜੁੜੇ ਹੋਏ ਨੇ, ਇਹਨਾਂ ਨੇ ਇਸ ਧੰਦੇ ਤੋਂ ਕੀ ਕੀ ਬਣਾਇਆ ਹੈ ਤੇ ਇਹਨਾਂ ਦਾ ਪਿੱਛੇ ਜਿਹੜਾ ਨੈਟਵਰਕ ਹੈ ਬਾਰਡਰ ਏਰੀਏ 'ਚ ਜਾਂ ਜਿੱਥੋਂ ਇਹ ਲੈ ਕੇ ਆਉਂਦੇ ਨੇ, ਇਹ ਕਿੱਥੋਂ ਕੰਸਾਈਨਮੈਂਟ ਇੰਨੀ ਵੱਡੀ ਕੰਸਾਈਨਮੈਂਟ ਲੈ ਕੇ ਆਏ ਸੀ।
ਤਰਨ ਤਾਰਨ ਦੀ ਗੱਲ ਕਰੀਏ ਤਾਂ ਸੌ ਕਿਲੋਮੀਟਰ ਦਾ ਸਫ਼ਰ ਹੈ। ਇੱਥੋਂ ਆਪਾਂ ਗੱਲ ਕਰੀਏ, ਮੁੱਢਲੀ ਪੁੱਛਗਿੱਛ ਦੇ ਵਿੱਚ ਇਹ ਗੱਲ ਕੋਈ ਸਾਹਮਣੇ ਆਈ, ਇਹ ਸਪਲਾਈ ਕਰਨ ਆਏ ਸੀਗੇ ਜਾਂ ਕਿਤੇ ਲੈ ਕੇ ਜਾ ਰਹੇ ਸੀਗੇ? ਸ਼ੱਕ ਦੇ ਆਧਾਰ ਤੇ ਇਹਨਾਂ ਨੂੰ ਰੋਕਿਆ ਗਿਆ, ਉਸ ਤੋਂ ਬਾਅਦ ਹੀ ਜਿਹੜਾ ਸਾਰਾ ਕੁਝ ਨਿਕਲ ਕੇ ਸਾਹਮਣੇ ਆਇਆ।
ਬਿਲਕੁਲ, ਇਹ ਸਾਡਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਹਾਂ ਵੀ ਇਹ ਇਹ ਤਾਂ ਜਿਹੜਾ ਇਹਨੇ ਦੱਸ ਇਹਨਾਂ ਦੱਸਿਆ ਵੀ ਸਾਨੂੰ ਇਹ ਬਾਰਡਰ ਏਰੀਆ ਅਸੀਂ ਲੈ ਕੇ ਆਏ ਹਾਂ, ਤੇ ਉਹ ਅਸੀਂ ਹੁਣ ਅਸੀਂ ਉਸ ਨੂੰ ਜਿੱਥੋਂ ਮੇਨ ਸਮਗਲਰ ਜਾਂ ਉਸ ਨੂੰ ਅਸੀਂ ਨੋਮੀਨੇਟ ਕਰਾਂਗੇ ਇਸ ਇਸ ਵਿੱਚ ਤੇ ਉਹਨੂੰ ਛੇਤੀ ਗ੍ਰਿਫਤਾਰ ਕਰ ਲਵਾਂਗੇ, ਕਿਉਂਕਿ ਅਸੀਂ ਅਜੇ ਇਸ ਨੂੰ ਜ਼ਾਹਰ ਨਹੀਂ ਕਰ ਸਕਦੇ ਕਿਉਂਕਿ ਇੱਕ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਅਸੀਂ ਜਲਦੀ ਤੋਂ ਜਲਦੀ ਉਹਦੀ ਗ੍ਰਿਫਤਾਰੀ ਕਰਾਂਗੇ ਜਿਹੜਾ ਇਹਨਾਂ ਦੇ ਪਿੱਛੇ ਇੱਕ ਵੱਡਾ ਸਮਗਲਰ ਜਾਂ ਜਿੱਥੋਂ ਇਸ ਸਪਲਾਈ ਲੈਂਦੇ ਸੀ।
ਲੋਕਾਂ ਦੇ ਇੱਕ ਸਰ ਸਵਾਲ ਹੁੰਦੇ ਆ ਵੀ ਪੰਜਾਬ ਪੁਲਿਸ ਨੂੰ ਤੁਸੀਂ ਇਹ ਜ਼ਰੂਰ ਸਵਾਲ ਕਰਿਆ ਕਰੋ ਕਿ ਜਿਹੜੇ ਨਸ਼ਾ ਤਸਕਰ ਹੈ, ਇਹਨਾਂ ਦੀਆਂ ਜੜ੍ਹਾਂ ਕਿੱਥੋਂ ਸ਼ੁਰੂ ਹੁੰਦੀਆਂ, ਉਹ ਜੜ੍ਹਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਜੇ ਜੜ੍ਹਾਂ ਤੱਕ ਪੁਲਿਸ ਜਾਊਗੀ ਤਾਂ ਹੀ ਇਹ ਨਸ਼ੇ ਦੀ ਸਮਾਪਤੀ ਹੋਊ ਕਿਤੇ ਨਾ ਕਿਤੇ।
ਬਿਲਕੁਲ, ਜਿਹੜੇ ਇਹ ਵੀ ਜਿਹੜੇ ਦੋਨੋਂ ਜਣੇ ਫੜੇ ਗਏ ਨੇ, ਇਹਨਾਂ ਨੂੰ ਅਸੀਂ ਮੇਨ ਸਮਗਲਰ ਕਹਿੰਦੇ ਆ, ਕਿਉਂਕਿ ਜਿਹੜੀ ਪੰਜ ਸੌ ਬਾਈ ਗ੍ਰਾਮ ਹੈਰੋਇਨ ਇਹ ਬੜੀ ਵੱਡੀ ਕੁਆਂਟੀਟੀ 'ਚ ਆ ਜਾਂਦੀ, ਕਮਰਸ਼ੀਅਲ ਕੁਆਂਟੀਟੀ ਸਾਡੀ 'ਚ ਆਉਂਦੀ ਹੈ, ਇਹਦੀ ਬਹੁਤ ਵੱਡੀ ਸਜ਼ਾ ਹੈ ਜਿਹੜਾ ਸਾਡੇ ਐਨ ਡੀ ਪੀ ਐਕਟ ਦੇ ਤਹਿਤ। ਤੇ ਇਹਨਾਂ ਨੂੰ ਇਹ ਛੋਟੇ ਸਮਗਲਰ ਨਹੀਂ ਕਹਾਂਗੇ, ਇਹ ਵੱਡੇ ਨੇ। ਤੇ ਇਹ ਜਿਹੜੇ ਪਿੱਛੇ ਇਹਨਾਂ ਦੇ ਬੈਠੇ ਹੋਏ ਨੇ, ਜਿਹੜੇ ਇਹਨਾਂ ਦੇ ਆਕਾ ਨੇ ਜਾਂ ਜਿਹੜੇ ਜਿੱਥੋਂ ਇਹ ਲੈ ਕੇ ਆਉਂਦੇ ਨੇ, ਅਸੀਂ ਉਹਨਾਂ ਨੂੰ ਉੱਥੋਂ ਤੱਕ ਵੀ ਪਹੁੰਚਾਂਗੇ ਜਲਦੀ ਅਸੀਂ ਉਹਨਾਂ।
ਜਿਵੇਂ ਹੁਣ ਪਿਛਲੇ ਦਿਨੀ ਨੈਸ਼ਨਲ ਪੱਧਰ ਦੀ ਗੱਲ ਕਰੀਏ ਤਾਂ ਕਰੋੜਾਂ ਰੁਪਏ ਦੀ ਜਿਹੜੀ ਹੈਰੋਇਨ ਤੁਸੀਂ ਜਿਹੜੀ ਬਰਾਮਦ ਕੀਤੀ ਸੀਗੀ, ਹੁਣ ਦੀ ਗੱਲ ਕਰੀਏ ਇਹ ਕਿੰਨੇ ਕੁ ਅਮਾਊਂਟ ਹੋਊਗੀ ਇਹਦੀ?
ਇੰਟਰਨੈਸ਼ਨਲ ਲੈਵਲ ਤੇ ਜਿਹੜਾ ਅਸੀਂ ਇਹਨੂੰ ਇੱਕ ਕਿਲੋ ਨੂੰ ਪੰਜ ਪੰਜ ਕਰੋੜ ਦੇ ਨਾਲ ਇਹਨੂੰ ਮਾਪਦੰਡ ਚ ਆਉਂਦੀ ਹੈ, ਪਰ ਸਾਡੇ ਇੱਥੇ ਜਿਹੜਾ ਲੈਵਲ ਤੇ ਇਹਨਾਂ ਨੂੰ ਹਰ ਕੋਈ ਜਿਹੜਾ ਸਮਗਲਰ ਹੈ, ਜਿਹੜਾ ਕੋਰੀਅਰ ਹੈ, ਇਹਨੂੰ ਆਪੋ ਆਪਣੇ ਰੇਟ ਦੇ ਹਿਸਾਬ ਨਾਲ ਵੇਚਦਾ ਹੈ। ਉਹ ਅਲੱਗ-ਅਲੱਗ ਰੇਟ ਨੇ ਇਹਨਾਂ ਦੇ, ਤੇ ਕਿਉਂਕਿ ਇਹ ਸਿਰਫ ਇਸ ਲਾਲਚ 'ਚ ਹੀ ਕੰਮ ਕਰਦੇ, ਕਿਉਂਕਿ ਇਸ ਦੇ ਵਿੱਚ ਬਹੁਤ ਹੀ ਵੱਡੇ ਲੈਵਲ ਦਾ ਇੱਕ ਮਾਰਜਨ ਹੁੰਦਾ ਹੈ ਤੇ ਜਿਹੜਾ ਇਹਨਾਂ ਨੂੰ ਇਸ ਚੀਜ਼ ਚੋਂ ਬਾਹਰ ਨਹੀਂ ਨਿਕਲਣ ਦਿੰਦਾ। ਪਰ ਜਿਹੜੇ ਸਾਡੀ faridkot police, ਅਸੀਂ ਹਰ ਟਾਈਮ ਇਹਨਾਂ ਦਾ ਲੱਕ ਤੋੜਨ 'ਚ ਕਾਮਯਾਬ ਰਹੇ ਹਾਂ ਤੇ ਅਸੀਂ ਕਾਫੀ ਆਦਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾ ਚੁੱਕੇ ਹਾਂ।
Faridkot ਕਾਫੀ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਬੜੀ ਐਕਟਿਵ ਦਿਖਾਈ ਦੇ ਰਹੀ ਹੈ। ਨਸ਼ਾ ਤਸਕਰਾਂ ਨੂੰ ਜਿਹੜੇ ਹਜੇ ਵੀ ਕਿਤੇ ਨਾ ਕਿਤੇ ਉਹਨਾਂ ਦੀ ਸੋਚ ਗਲਤ ਆ, ਹਜੇ ਵੀ ਇਸ ਪਾਸੋਂ ਬਾਜ਼ ਨਹੀਂ ਆਉਂਦੇ, ਉਹਨਾਂ ਨੂੰ ਕਿਉਂਕਿ ਤੁਸੀਂ ਹੁਣ ਲਗਾਤਾਰ Faridkot ਦੇ ਵਿੱਚ ਸ਼ੱਕ ਦੇ ਆਧਾਰ ਤੇ ਜਦੋਂ ਵੀ ਕਿਸੇ ਨੂੰ ਦਬੋਚਦੇ ਆ, ਕੁਛ ਨਾ ਕੁਛ ਬਰਾਮਦ ਕਰ ਲੈਂਦੇ ਆ, ਉਹਨਾਂ ਨੂੰ ਕੋਈ ਮੈਸੇਜ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਭਵਿੱਖ ਹੈ ਜਿਹੜਾ ਬਚਾ ਲੈਣ?
ਬਿਲਕੁਲ, ਜਿਹੜੇ ਕਈ ਹੁਣ ਦੁਬਾਰਾ ਵੀ ਜੇਲ੍ਹਾਂ ਚੋਂ ਬਾਹਰ ਆ ਰਹੇ ਨੇ ਤੇ ਜੇ ਸਾਡੀ ਹਮੇਸ਼ਾ ਅਸੀਂ ਹੁਣ ਸਾਡੇ ਰਡਾਰ ਤੇ ਨੇ, ਜੇ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਇਹ ਦੁਬਾਰਾ ਐਕਟਿਵ ਹੋਏ ਨੇ, ਅਸੀਂ ਉਸੇ ਟਾਈਮ ਉਹਨਾਂ 'ਤੇ ਜਿਹੜੀ ਬਣਦੀ ਕਾਰਵਾਈ ਕਰਦੇ, ਉਹਨਾਂ ਦੁਬਾਰਾ ਫਿਰ ਜੇਲ੍ਹਾਂ 'ਚ ਭੇਜ ਰਹੇ ਹਾਂ। ਜਿਹੜੇ ਕੁਝ ਅਜੇ ਵੀ ਇਸ ਹੈਰੋਇਨ ਦੇ ਵਿੱਚ ਲੱਗੇ ਹੋਏ ਨੇ, ਵੇਚਣ 'ਚ ਲੱਗੇ ਨੇ। ਅਸੀਂ ਉਹਨਾਂ ਨੂੰ ਇਹੋ ਹੀ ਮੈਸੇਜ ਦੇਵਾਂਗੇ, ਜਾਂ ਤਾਂ ਇਹ ਸਾਡੀ ਸਟੇਟ ਛੱਡ ਜਾਣ ਜਾਂ ਇਹ ਧੰਦਾ ਛੱਡ ਦੇਣ। ਜਿਹੜੀ ਜਿੰਨੀ ਸਾਡੇ ਤੋਂ ਸਖਤ ਸਖਤ ਕਾਰਵਾਈ ਹੋਏਗੀ ਕਰਾਂਗੇ। ਨਸ਼ੇ ਨੂੰ ਅਸੀਂ ਬਿਲਕੁਲ ਟੋਲਰੇਟ ਨਹੀਂ ਕਰ ਰਹੇ। ਸਾਡੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀ ਬਹੁਤ ਹੀ ਸਖਤ ਹਦਾਇਤ ਹੈ, ਅਸੀਂ ਉਸ ਹਦਾਇਤਾਂ 'ਤੇ ਪਾਲਣਾ ਕਰਦੇ ਪਏ ਹਾਂ ਅਤੇ ਕਾਫੀ ਸਾਡੀ ਇਸ ਟਾਈਮ ਅਸੀਂ ਸਖਤੀ ਵਰਤ ਰਹੇ ਹਾਂ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ ਡੀਐਸਪੀ ਤਰਲੋਚਨ ਜੀ। ਤਾਂ ਆਪਾਂ ਕਹਿ ਸਕਦੇ ਹਾਂ ਕਿ ਸਾਦਿਕ ਥਾਣੇ ਦੇ ਐਸਐਚਓ ਨੇ ਨਵਦੀਪ ਭੱਟੀ ਜੀ, ਤਾਂ ਉਹਨਾਂ ਦੀ ਦੇਣ ਹੈ, ਉਹਨਾਂ ਨੇ ਜਿਹੜੇ ਇਹਨਾਂ ਨੂੰ ਕਾਬੂ ਕੀਤਾ ਹੈ। ਤਾਂ ਵੱਡੀ ਅਪਡੇਟ faridkot ਤੋਂ ਫਿਰ ਜਿਹੜੀ ਨਸ਼ੇ ਨੂੰ ਲੈ ਕੇ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ faridkot police ਹੈ ਜਿਹੜੀ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਪੂਰੀ ਸਤਰਕ ਦਿਖਾਈ ਦੇ ਰਹੀ ਹੈ। ਤਾਂ ਸਿੱਧੇ ਤੌਰ ਤੇ ਉਹਨਾਂ ਨੇ ਮੈਸੇਜ ਵੀ ਉਹਨਾਂ ਲੋਕਾਂ ਨੂੰ ਦੇ ਦਿੱਤਾ ਹੈ ਜਿਹੜੇ ਹਜੇ ਵੀ ਬਾਜ਼ ਨਹੀਂ ਆ ਰਹੇ ਜਾਂ ਜੇਲ੍ਹਾਂ ਦੇ ਵਿੱਚੋਂ ਬਾਹਰ ਆਉਂਦੇ ਆ, ਦੁਬਾਰਾ ਫੇਰ ਇਹ ਕੰਮ ਕਰਦੇ ਆ, ਤਾਂ ਉਹਨਾਂ ਨੂੰ ਵੀ ਇਹਨਾਂ ਦਾ ਇੱਕ ਇਹੀ ਮੈਸੇਜ ਹੈ, ਜੇ ਬਚ ਸਕਦੇ ਆ ਬਚੋ, ਨਹੀਂ ਜਿਹੜੀ faridkot police ਹੈ ਨਹੀਂ ਬਖਸ਼ੇਗੀ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।